ਰੈਡੀ। ਸਿੱਖ ਇਤਿਹਾਸ ਵਿੱਚ ਗੋਇੰਦਵਾਲ ਸਾਹਿਬ ਨੂੰ ਸਿੱਖੀ ਦਾ ਧੁਰਾ ਆਖਿਆ ਜਾਂਦਾ ਹੈ ਡੰਡੀ। ਤਰਨਤਾਰਨ ਜ਼ਿਲ੍ਹੇ ਵਿੱਚ ਬਿਆਸ ਦਰਿਆ ਦੇ ਕੰਢੇ ਵਸੇ ਗੋਇੰਦਵਾਲ ਨਗਰ ਦੀ ਨੀਂਹ ਸਿੱਖਾਂ ਦੀ ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਨੇ ਰੱਖੀ ਸੀ ਡੰਡੀ। ਇਹ ਸਿੱਖਾਂ ਦਾ ਪਹਿਲਾ ਤੀਰਥ ਅਸਥਾਨ ਹੈ, ਜਿਸ ਨੂੰ ਸਿੱਖਾਂ ਦੇ ਗੁਰੂ ਸਾਹਿਬ ਨੇ ਖੁਦ ਬਣਵਾਇਆ ਡੰਡੀ। ਇਹ ਅਸਥਾਨ ਪਹਿਲਾਂ ਬਿਆਸ ਦਰਿਆ ਦਾ ਪੱਤਣ ਅਤੇ ਦਿੱਲੀ ਤੋਂ ਲਾਹੌਰ ਜਾਣ ਵਾਲੀ ਸ਼ਾਹੀ ਸੜਕ ਦਾ ਪੜਾਅ ਸੀ ਡੰਡੀ। ਤਵਾਰੀਖ ਗੁਰੂ ਖਾਲਸਾ ਦੇ ਲਿਖਾਰੀ ਗਿਆਨੀ ਗਿਆਨ ਸਿੰਘ ਅਨੁਸਾਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਉਦਾਸੀਆਂ ਦੌਰਾਨ ਗੋਇੰਦਵਾਲ ਦੇ ਸਥਾਨ ਉੱਤੇ ਆਪਣੇ ਪਾਵਨ ਚਰਨ ਪਾਏ ਅਤੇ ਇੱਥੇ 3 ਦਿਨ ਠਹਿਰੇ ਸਨ ਡੰਡੀ। ਕਵੀ ਸੰਤੋਖ ਸਿੰਘ ਲਿਖਦੇ ਹਨ ਕਿ ਇੱਥੋਂ ਦੇ ਗੋਇੰਦੇ ਖੱਤਰੀ ਦੀ ਬੇਨਤੀ ਉੱਤੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਤੋਂ ਬਾਬਾ ਅਮਰਦਾਸ ਜੀ ਨੂੰ ਗੋਇੰਦਵਾਲ ਵਸਾਉਣ ਲਈ ਭੇਜਿਆ ਸੀ ਡੰਡੀ। ਇਤਿਹਾਸਕਾਰਾਂ ਮੁਤਾਬਕ ਗੋਇੰਦਾ ਨਾਂ ਦਾ ਇੱਕ ਮਰਵਾਹਾ ਖੱਤਰੀ ਸੀ, ਜਿਸ ਦਾ ਚੰਗਾ ਵਪਾਰ ਸੀ ਡੰਡੀ। ਬਿਆਸ ਦਰਿਆ ਲਾਗੇ ਉਸ ਦੀ ਬਹੁਤ ਜ਼ਮੀਨ ਸੀ, ਜਿਹੜੀ ਉਸ ਦੇ ਸ਼ਰੀਕਾਂ ਨੇ ਦੱਬੀ ਹੋਈ ਸੀ ਅਤੇ ਉਹ ਉਸ ਨੂੰ ਵਸਣ ਨਹੀਂ ਦਿੰਦੇ ਸਨ ਡੰਡੀ। ਉਸ ਨੇ ਆਪਣੀ ਜ਼ਮੀਨ ਹਾਸਲ ਕਰਨ ਲਈ ਦਿੱਲੀ ਵਿੱਚ ਮੁਕੱਦਮਾ ਕੀਤਾ ਡੰਡੀ। ਜ਼ਮੀਨ ਦਾ ਮੁਕੱਦਮਾ ਜਿੱਤਣ ਉਪਰੰਤ ਵੀ ਸ਼ਰੀਕਾਂ ਵੱਲੋਂ ਉਸ ਨੂੰ ਵਸਣ ਨਾ ਦੇਣ ਉੱਤੇ ਉਸ ਨੇ ਖਡੂਰ ਸਾਹਿਬ ਜਾ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਰੈਡੀ ਚਰਨਾਂ ਵਿੱਚ ਆਪਣੀ ਜ਼ਮੀਨ ਵਿੱਚ ਸ਼ਹਿਰ ਵਸਾਉਣ ਦੀ ਬੇਨਤੀ ਕੀਤੀ ਡੰਡੀ। ਗੁਰੂ ਜੀ ਨੇ ਬਾਬਾ ਅਮਰਦਾਸ ਜੀ ਨੂੰ ਹੁਕਮ ਕੀਤਾ ਕਿ ਗੋਇੰਦੇ ਖੱਤਰੀ ਦੇ ਨਾਲ ਜਾ ਕੇ ਬਿਆਸ ਦਰਿਆ ਕੰਢੇ ਇੱਕ ਸੁੰਦਰ ਨਗਰ ਵਸਾਓ ਡੰਡੀ। ਆਗਿਆ ਪਾ ਕੇ ਬਾਬਾ ਅਮਰਦਾਸ ਜੀ ਖਡੂਰ ਸਾਹਿਬ ਤੋਂ ਪੁੱਠੇ ਪੈਰੀਂ ਤੁਰਦੇ ਹੋਏ ਗੋਇੰਦਵਾਲ ਦੇ ਸਥਾਨ ਉੱਤੇ ਪੁੱਜੇ, ਤਾਂ ਜੋ ਸ੍ਰੀ ਗੁਰੂ ਅੰਗਦ ਦੇਵ ਜੀ ਵੱਲ ਪਿੱਠ ਨਾ ਹੋਵੇ ਡੰਡੀ। ਜਪੁਜੀ ਸਾਹਿਬ ਦਾ ਪਾਠ ਕੀਤਾ ਅਤੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸਮਝਾਉਣ ਮੁਤਾਬਿਕ ਪੂਰਬੀ ਦਿਸ਼ਾ ਵੱਲੋਂ ਖੁਦਾਈ ਸ਼ੁਰੂ ਕਰਵਾ ਕੇ ਨਗਰ ਵਸਾਉਣਾ ਸ਼ੁਰੂ ਕੀਤਾ, ਜਿਸ ਦੇ ਲਈ ਮਿਸਤਰੀਆਂ ਮਜ਼ਦੂਰਾਂ ਦਾ ਪ੍ਰਬੰਧ ਗੋਇੰਦੇ ਖੱਤਰੀ ਨੇ ਕੀਤਾ ਡੰਡੀ। ਇੱਥੇ ਬਾਬਾ ਅਮਰਦਾਸ ਜੀ ਨੇ ਆਪਣੀ ਨਿਗਰਾਨੀ ਹੇਠ ਗਰੀਬਾਂ ਲੋੜਵੰਦਾਂ ਨੂੰ ਘਰ ਬਣਾ ਕੇ ਦਿੱਤੇ ਅਤੇ ਜੀਵਨ ਦੀਆਂ ਸਹੂਲਤਾਂ ਦੇ ਪ੍ਰਬੰਧ ਵੀ ਕਰਵਾਏ ਡੰਡੀ। ਗੋਇੰਦਵਾਲ ਸਾਹਿਬ ਵਸਾਉਣ ਦੇ ਅਦੁੱਤੀ ਕਾਰਜ ਬਾਬਤ ਭਾਈ ਗੁਰਦਾਸ ਜੀ ਇਉਂ ਲਿਖਦੇ ਹਨ ਡੰਡੀ। ਭੱਟ ਨਲ ਜੀ ਬਿਸਮਾਦੀ ਦ੍ਰਿਸ਼ਟੀ ਤੋਂ ਗੋਇੰਦਵਾਲ ਸਾਹਿਬ ਦੇ ਆਭਾ ਮੰਡਲ ਬਾਰੇ ਲਿਖਦੇ ਹਨ, ਸ੍ਰੀ ਗੁਰੂ ਅਮਰਦਾਸ ਜੀ ਨੇ ਬਿਆਸ ਦਰਿਆ ਦੇ ਨਿਰਮਲ ਪਾਣੀ ਦੇ ਕੰਢੇ ਉੱਤੇ ਬੈਕੁੰਠ ਵਰਗਾ ਗੋਇੰਦਵਾਲ ਸਥਾਪਿਤ ਕੀਤਾ ਹੈ ਡੰਡੀ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਚੇਤਰ ਸੁਦੀ 1 ਸੰਮਤ 1609 ਬਿਕਰਮੀ ਮੁਤਾਬਕ 1552 ਈਸਵੀ ਨੂੰ ਗੁਰਤਾ ਗੱਦੀ ਸ੍ਰੀ ਗੁਰੂ ਅਮਰਦਾਸ ਜੀ ਨੂੰ ਸੌਂਪੀ ਅਤੇ ਚੇਤਰ ਸੁਦੀ 4 ਸੰਮਤ 1609 ਬਿਕਰਮੀ ਮੁਤਾਬਕ 1552 ਈਸਵੀ ਨੂੰ ਖਡੂਰ ਸਾਹਿਬ ਵਿਖੇ ਜੋਤੀ ਜੋਤ।